ਦੁਸ਼ਟ ਦੀ ਸੰਗਤ ਦੁਸ਼ਟ ਦਾ ਪਿਆਰ ਇੰਜ ਹੈ ਜਿਵੇਂ ਠੰਡੇ ਕੋਲਿਆਂ ਨੂੰ ਤੂੰ ਜੋਲੀ ਦੇ ਚ ਪਾ ਲਿਆ ਤੇ ਦੁਸ਼ਟ ਦੀ ਦੁਸ਼ਮਣੀ ਇੰਜ ਹੈ ਜਿਵੇਂ ਬਲਦੇ ਹੋਏ ਕੋਲਿਆਂ ਵਿੱਚੋਂ ਹੱਥ ਬਾਛੜੇ ਕੁਸੰਗੀ ਦਾ ਪਿਆਰ ਇੰਜ ਹੈ ਜਿਵੇਂ ਤੈਨੂੰ ਕੁੱਤਾ ਚੱਟਣ ਲੱਗ ਪਿਆ ਔਰ ਦੁਸ਼ ਨਾਲ ਦੁਸ਼ਮਣੀ ਜਿਵੇਂ ਕੁੱਤੇ ਨੇ ਕੱਟ ਖਾਧਾ ਉਦੋਂ ਹਾਲ ਤਾਂ ਚੋਟ ਪਹਚਾਏਗਾ ਦੁਸ਼ਟ ਨਾਲ ਪਿਆਰ ਇਸ ਤਰ੍ਹਾਂ ਹੈ ਜਿਵੇਂ ਘੜਾ ਪੱਥਰ ਤੇ ਡਿੱਗ ਪਿਆ ਉਹਦੇ ਨਾਲ ਦੁਸ਼ਮਣੀ ਇੰਜ ਹੈ ਜਿਵੇਂ ਪੱਥਰ ਘੜੇ ਤੇ ਡਿੱਗ ਪਿਆ ਇਹਦੀ ਦੁਸ਼ਮਣੀ ਵੀ ਚੋਟ ਕਰੇਗੀ ਇਹਦੀ ਦੋਸਤੀ ਵੀ ਚੋਟ ਕਰੇਗੀ ਇਹਦੀ ਦੋਸਤੀ ਤੈਨੂੰ ਮਹਿਲਾ ਕਰੇਗੀ ਇਹਦੀ ਦੁਸ਼ਮਣੀ ਤੈਨੂੰ ਨੁਕਸਾਨ ਪਹਚਾਏਗੀ ਚੋਟ ਪਹਚਾਏਗੀ ਇਸ ਵਾਸਤੇ ਪ੍ਰੀਤ ਨਾ ਬਾਹਰ ਉਹਦੀ ਪ੍ਰੀਤ ਦੁਸ਼ਮਣੀ ਚ ਬਦਲੇ ਦੁਸ਼ ਦਾ ਪਿਆਰ ਸਦੇ ਵੀ ਨਹੀਂ ਆਉਂਦਾ ਦੁਸ਼ ਦਾ ਪਿਆਰ ਕਾਇਮ ਦਾਇਮ ਨਹੀਂ ਆਉਂਦਾ ਇੱਕ ਦਿਨ ਉਸੇ ਦਾ ਪਿਆਰ ਦੁਸ਼ਮਣੀ ਚ ਬਦਲ ਜਾਂਦਾ ਹੈ ਦੁਨੀਆ ਚ ਇਸ ਤਰ੍ਹਾਂ ਹੀ ਆਉਂਦਾ ਉਹਦੀ ਦੋਸਤੀ ਕਰਕੇ ਵੀ ਔਖਾ ਹੋਵੇਗਾ ਉਹਦੀ ਦੁਸ਼ਮਣੀ ਕਰਕੇ ਵੀ ਔਖਾ ਹੋਵੇਗਾ ਦੁਨੀਆ ਦੇ ਤਮਾਮ ਅਵਤਾਰੀ ਪੁਰਸ਼ ਕੋ ਸੰਗਤ ਤੋਂ ਰੋਕਦੇ ਰਹਿੰਨੇ ਪਰ ਮਨੁੱਖ ਕੋ ਸੰਗਤ ਤੋਂ ਬਾਜ਼ ਨਹੀਂ ਆਉਂਦਾ ਬੜੀਆਂ ਬੜੀਆਂ ਦਲੀਲਾਂ ਦੇਂਦੇ ਨੇ ਅਸੀਂ ਆਪ ਕੋ ਸੰਗੀ ਥੋੜੇ ਹੋ ਜਾਣਾ ਕੋਈ ਕੀ ਗੱਲ ਹੋਇਆ ਭੇੜੇ ਕੋਲ ਬੈਠ ਗਏ ਭੇੜੇ ਕੋਲ ਬੈਠਣਾ ਤੂੰ ਤੂੰ ਭੇੜਾ ਨਾ ਵੀ ਹੋਣਾ ਚਾਹੇ ਹੋ ਜਾਏ ਮੈਂ ਫਿਰ ਦਲੀਲ ਦੇਵਾ ਅੱਗ ਕੋਲ ਤੋਂ ਬੈਠਾ ਸੇਕ ਨਹੀਂ ਵੀ ਲੈਣਾ ਚਾਹੁੰਦਾ ਮਿਲੇ ਗੰਦਗੀ ਦੇ ਢੇਰ ਕੋਲ ਤੂੰ ਬੈਠਾ ਦੁਰਗੰਧ ਨਹੀਂ ਵੀ ਲੈਣਾ ਚਾਹੁੰਦਾ ਮਿਲੇ لازਮੀ ਮਿਲੇ ਕੁਝ ਐਸੀ ਮੈਲ ਹੈ ਜੋ ਸਾਡੇ ਹਿਰਦੇ ਤੇ ਪੈਂਦੀ ਉਹ ਵੈ ਮੈਲ ਹੈ ਵਿਚਾਰਾਂ ਦੀ ਜਿਹਨੂੰ ਹਰ ਜਗ੍ਹਾ ਦੀ ਵਾਈਬ੍ਰੇਸ਼ਨ ਕਹਿੰਦੇ ਨੇ ਆਵਾ ਕਹਿੰਦੇ ਨੇ ਇਹ ਬਣਦਾ ਹੈ ਮਨੁੱਖ ਦੇ ਵਿਚਾਰਾਂ ਨਾਲ ਮਨੁੱਖ ਦੇ ਸੋਚਣੀ ਨਾਲ ਮਨੁੱਖ ਦੇ ਚਿੰਤਨ ਸਾਰੀ ਦੁਨੀਆ ਦੇ ਵਿੱਚ ਬੁਰਾ ਸੋਚਣਾ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਵਿੱਚ ਬੁਰਾ ਚਿੰਤਨ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਵਿੱਚ ਬੁਰੇ ਵਿਚਾਰ ਇਤਨੇ ਜ਼ਿਆਦਾ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਵਿਚਾਰਾਂ ਦੇ ਵਿੱਚ ਮੈਲ ਹੀ ਗਏ ਸਿੱਧੀ ਮਨੁੱਖ ਦੇ ਮਨ ਦੇ ਵਿੱਚ ਸਿੱਧੀ ਮਨੁੱਖ ਦੇ ਮਨ ਦੇ ਵਿੱਚ بڑے بڑے ਸਿਆਣੇ ਮਨੁੱਖਾਂ ਦਾ ਅਨੁਭਵ ਹੈ ਇਹ ਗੁਨਾਹ ਸੀ ਕਰਨਾ ਤੇ ਨਹੀਂ ਚਾਹੁੰਦੇ ਸੀ ਪਤਾ ਨਹੀਂ ਕਿਉਂ ਹੋ ਗਏ ਸੇਖ ਕੋਲ ਅਗ ਕੋਲ ਬੈਠਾ ਹੋਵੇਗਾ ਪੰਜ ਸੇਖ ਲੱਗੇ ਤੇ ਇਹ ਇਹ ਜਿਹੜੀ ਹਵਾ ਮੈਲੀ ਹੈ ਇਹਦੇ ਵਿੱਚ ਜਿਹੜੇ ਵਿਚਾਰੋ ਇੱਕ ਤੇ ਉਹ ਆਲੋਦਗੀ ਉਹ ਮੈਲ ਜੋ ਤੇਰੇ ਕੱਪੜੇ 'ਤੇ ਲੈ ਕਰਦੀ ਹੈ ਤੇਰੇ ਤਨ ਨੂੰ ਮੈਲਾ ਕਰਦੀ ਹੈ ਵਿਚਾਰਾਂ ਦੀ ਮੈਲ ਤੇਰੇ ਮਨ ਨੂੰ ਮੈਲਾ ਕਰਦੀ ਹੈ ਉਹ ਵੀ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਇਹ ਦੋ ਤਰ੍ਹਾਂ ਦੀ ਮੈਲ ਸਾਰੇ ਸੰਸਾਰ ਦੇ ਵਿੱਚ ਮੌਜੂਦ ਹੈ ਤਨ ਮੈਲਾ ਹੋ ਜਾਂਦਾ ਹੈ ਇਸ਼ਨਾਨ ਕਰਦੇਗਾ ਪਾਣੀ ਨਾਲ ਫਿਰ ਸਾਫ ਬਣਨਾ ਮਨ ਮੈਲਾ ਹੋ ਗਏ ਐ ਸਤ ਸੰਗਤ ਇੱਥੇ ਆ ਕੇ ਦੋਣਾ ਬਿਨ ਭਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮੈਲ ਭਰੀ ਜੇ ਇੱਕ ਦਿਨ ਵੀ ਜਿਹੜਾ ਨਹੀਂ ਆਇਆ ਕੁਛ ਨਾ ਕੁਛ ਤੇ ਮਨ ਮੈਲਾ ਹੋ ਗਏ ਔਰ ਕਈ ਕਈ ਦਿਨ ਜਿਹੜਾ ਨਹੀਂ ਆਇਆ ਉਹ ਤੇ ਬਹੁਤ ਮੈਲਾ ਹੋ ਜਾਏ ਇਹ ਵੀ ਮੈਂ ਅਰਜ਼ ਕਰਾਂ ਕੱਪੜਾ ਇੱਕ ਦਿਨ ਦਾ ਮੈਲਾ ਹੋਏ ਧੋਣਾ ਆਸਾਨ ਹੈ 5-7 ਦਿਨ ਦਾ ਮੈਲਾ ਹੋਵੇ ਜ਼ਰਾ ਇੱਕ ਦੋ ਦਫਾ ਸਾਬਣ ਲਾਣਾ ਪੈਗਾ ਦੋ ਦਫਾ ਧੋਣਾ ਪੈਗਾ ਕਪੜਾ 15-20 ਦਿਨ ਦਾ ਮੈਲਾ ਹੋਵੇ ਮਿਹਨਤ ਜ਼ਿਆਦਾ ਮੰਗੇਗਾ ਬਾਰ-ਬਾਰ ਮਸ਼ੀਨ ਦੇ ਚ ਪਾਣਾ ਪੈਗਾ ਜਾਂ ਬਾਰ-ਬਾਰ ਧੋਣਾ ਪੈਗਾ ਇੱਕ ਦਫਾ ਨਾਲ ਗੱਲ ਨਹੀਂ ਬਣੇਗੀ ਤੇ ਕਪੜਾ ਕਿਦਰੇ 1.5-2 ਮਹੀਨੇ ਦਾ ਮੈਲਾ ਹੋਵੇ ਫਿਰ ਮੈਲ ਦਿਖਾਈ ਦਿੰਦੀ ਹੈ ਕਪੜਾ ਨਹੀਂ ਦਿਖਾਈ ਦਿੰਦਾ ਮੈਲ ਦੀ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਇਤਨੇ ਜਮ ਜਾਂਦੀ ਹੈ ਕਪੜਾ ਤੇ ਦਿਖਾਈ ਨਹੀਂ ਦਿੰਦਾ ਮੈਲ ਦਿਖਾਈ ਦਿੰਦੀ ਹੈ ਇਹ ਜਿਹੜਾ ਸਾਡਾ ਮਨ ਹੈ ਇਹ ਇੱਕ ਦਿਨ ਦਾ ਮੈਲ ਹੈ ਕਤਾ ਹੀ ਨਹੀਂ ਇਹ ਇੱਕ ਮਹੀਨੇ ਦਾ ਮੈਲ ਹੈ ਨਹੀਂ ਇਹ ਇੱਕ ਸਾਲ ਦਾ ਮੈਲ ਹੈ ਕਤਾ ਹੀ ਨਹੀਂ ਗੁਰਬਾਣੀ ਕਹਿੰਦੀ ਏ ਸੰਮਨ ਕੋ ਜਨਮ ਜਨਮ ਕੀ ਮਲ ਲਾ ਗਈ ਕਾਲਾ ਹੋਆ ਸਿਆ ਇਹ ਤੇ ਕਈ ਜਨਮਾਂ ਦਾ ਮਹਿਲ ਹੈ ਤੂੰ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਤੇ ਦਰਸ਼ਨ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਹੁੰਦੇ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਤੇ ਦਰਸ਼ਨ ਨਹੀਂ ਨਹੀਂ ਆਉਂਦੇ ਹੰਕਾਰ ਦੇ ਦਰਸ਼ਨ ਹੁੰਦੇ ਡੁੱਲ ਡੁੱਲ ਕੇ ਪੈਂਦਾ ਹੈ ਹੰਕਾਰ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਕੋਲ ਬੈਠੀ ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਲੋਭ ਦੇ ਦਰਸ਼ਨ ਕਾਲੇ ਇੱਕ ਬਹੁਤ ਸਿਆਣਾ ਮਨੁੱਖ ਮੈਨੂੰ ਕਹਿ ਰਿਹਾ ਸੀ ਅਸੀਂ ਤੇ ਸਮਝਦੇ ਸੀ ਮਾਨ ਮਨੁੱਖ ਹੈ ਫੁਰੋਨੇ ਤੇ ਵਿਅਰਥ ਦੀਆਂ ਗੱਲਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ ਤਿੰਨ ਦਿਨ ਉਹਦੀ ਸੰਗਤ ਕੀਤੀ ਕਹਿਣ ਲੱਗਾ ਆਏ ਕੁਝ ਸੁਣਦੇ ਰਹਿਣਾ ਗੱਲਾਂ ਸਾਰੀਆਂ ਲੋਭ ਦੀਆਂ ਗੱਲਾਂ ਸਾਰੀਆਂ ਹੰਕਾਰ ਦੀਆਂ ਗੱਲਾਂ ਸਾਰੀਆਂ ਵਾਸ਼ਨਾ ਦੀਆਂ ਕਹਿੰਦੇ ਨੇ ਦਿਲ ਮੇਰਾ ਬੜਾ ਟੁੱਟਿਆ ਮੈਂ ਕਿ ਤੈਨੂੰ ਇਹ ਪੰਕਤੀਆਂ ਚੇਤੇ ਨਹੀਂ ਆਇਆ ਮੈਂ ਜਾਣਿਆ ਵਡਹੰਸ ਤਾ ਮੈਂ ਕੀਆ ਸੰ ਜੇ ਜਾਣਾਂ ਬਬ ਬਕੜਾ ਤਬ ਜਨਮ ਨ ਬੇੜੀ ਹੰਸ ਦੇ ਰੂਪ ਦੇ ਚ ਪਤਾ ਨਹੀਂ ਕਿਤਨੇ ਬਗਲੇ ਘੁੰਮ ਰਹੇ ਕਿਤਨੇ ਘੁੰਮੇ ਇਹ ਚਿੱਟੇ ਪੰਖ ਇਹ ਸਾਫ ਸੁਥਰੇ ਪੰਖ ਕਈ ਦਫਾ ਹੰਸ ਹੋਣ ਦਾ ਧੋਖਾ ਪੈਦਾ ਕਰ ਦਿੰਦੇ ਨੇ ਹੰਸ ਨਹੀਂ ਮੈਂ ਜਾਣਿਆ ਬਾਬਾ ਫਰੀਦ ਜੀ ਸਾਹਿਬ ਅਗਰ ਧੋਖਾ ਖਾ ਸਕਦਾ ਹੈ ਤੇ ਆਮ ਬੰਦਿਆਂ ਦੀ ਤੇ ਗੱਲ ਛੱਡੋ ਇਹ ਫਰੀਦ ਦਾ ਸਬਦ ਮੈਂ ਜਾਣਿਆ ਫਰੀਦਾ ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਆ ਸੰਜੇ ਜਾ ਜਾਂ ਨਾ ਬਬ ਪਕੜਾ ਤਾਂ ਜਨਮ ਨਾ ਭੇੜੀ ਆ ਮਨੁੱਖ ਦੇ ਦਰਸ਼ਨ ਕਰੀਗੇ ਬੰਦੇ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਕਾਮ ਦੇ ਦਰਸ਼ਨ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਲੋਭ ਦੇ ਦਰਸ਼ਨ ਹੰਕਾਰ ਦੇ ਦਰਸ਼ਨ ਆਉਂਦੇ ਨੇ ਔਰ ਅਨੰਤ ਜਨਮਾਂ ਤੋਂ ਹੰਕਾਰ ਦੀ ਪਰਤਦਰ ਪਰਤ ਲੋਭ ਦੀ ਪਰਤਦਰ ਪਰਤ ਕ੍ਰੋਧ ਦੀ ਪਰਤਦਰ ਪਰਤ ਮਨ ਮੈਲਾ کئی ਜਨਮਾਂ ਦਾ ਮੈਲਾ ਤੇ ਜਦ ਕਈ ਜਨਮਾਂ ਦਾ ਮੈਲਾ ਤੇ ਮਨ ਤੇ ਦਿਖਾਈ ਨਹੀਂ ਦਿੰਦਾ ਮੈਲ ਹੀ ਮੈਲ ਦਿਖਾਈਦਾ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਕ੍ਰੋਧ ਹੀ ਕ੍ਰੋਧ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਹੰਕਾਰ ਹੀ ਹੰਕਾਰ ਸਹੀ ਸੋਚਣੀ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਲੋਭ ਹੀ ਲੋਭ ਅਜੋਕੇ ਸਮੇਂ ਵਿੱਚ ਮਨੁੱਖ ਨੇ ਕਪੜਿਆਂ ਨੂੰ ਤੇ ਤਨ ਨੂੰ ਸਾਫ਼ ਸੁਥਰਾ ਰੱਖਣ ਦੇ ਅਨੇਕਾਂ ਸਾਧਨ ਜੁਟਾਏ ਨੇ ਹਰ ਘਰ ਦੇ ਵਿੱਚ ਗੁਸਲਖਾਨ ਹੈ ਤਨ ਨੂੰ ਸਾਫ਼ ਕਰਨ ਦਾ ਵਾਸ਼ਿੰਗ ਪਾਊਡਰ ਨੇ ਕੱਪੜੇ ਸਾਫ਼ ਕਰਨੇ ਸਾਬਣ ਨੇ ਕੱਪੜੇ ਸਾਫ਼ ਕਰਨੇ ਮਹਾਰਾਜ ਕਹਿੰਦੇ ਵੀ ਨੇ ਬੜੀਏ ਹੱਥ ਪੈਰ ਤੰਦੇ ਪਾਣੇ ਧੋਤੇ ਉਤਰਜ ਕੇ ਮੂਤ ਪਲੀਤੇ ਕੱਪੜ ਹੋਏ ਦੇ ਸਾਵਣ ਲਈਏ ਹੋਦੋਏ ਪਰ ਇਹ ਜਿਹੜਾ ਮਨ ਪਾਪਾ ਨਾਲ ਮੈ ਲੈ ਮਨ ਦੀ ਮੈਲ ਕੀ ਹੈ ਪਾ ਤੇ ਪਾਪ ਕਿਸ ਨੂੰ ਕਹਿ ਲੈਣਾ ਸਿਰਫ ਬੁਰਾ ਸੋਚਣਾ ਹੀ ਪਾਪ ਹੈ ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ ਬੁਰਾ ਕਰਨਾ ਅਪਰਾਧ ਹੈ ਬੁਰਾ ਸੋਚਣਾ ਪਾਪ ਹੈ ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ ਅਪਰਾਧ ਸਮਾਜ ਦੀ ਪਕੜ ਦੇ ਚ ਆਉਂਦਾ ਇਸ ਵਾਸਤੇ ਦੁਨੀਆ ਚ ਇਤਨੇ ਅਪਰਾਧੀ ਨਹੀਂ ਪਿਛਲੇ ਦਿਨੇ ਮੈਨੂੰ ਭਾਰਤ ਦੇ ਚ ਇੱਕ ਮੈਗਜ਼ੀਨ ਨਿਕਲਦੀ ਹੈ ਦਿਨਵਾਨ ਉਹਦੇ ਚ ਪੜਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ ਚ ਇਹ ਜਰਾਇਮ ਪੇਸ਼ਾ ਲੋਕ ਕ੍ਰਿਮੀਨਲ ਮਨੁੱਖ ਸੌ ਦੇ ਚ ਇੱਕ ਵੀ ਨਹੀਂ ਹੈ ਜੇਲਾਂ ਦੇ ਜਿਹੜੇ ਕੈਦੀ ਬੰਦ ਸਨ ਨਾ ਸਾਰੀ ਦੁਨੀਆ ਦੇ ਉਹਨਾਂ ਨੇ ਆਕੜੇ ਕੱਟੇ ਕੀਤੇ ਕੰਮ ਤੇ ਬੜਾ ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ ਸਾਰੀ ਦੁਨੀਆ ਦੀ ਜੇਲ੍ਹਾਂ ਸਾਰੇ ਸੰਸਾਰ ਦੀਆਂ ਜੇਲ੍ਹਾਂ ਜੋ ਚੋਰ ਬੰਦ ਸਨ ਜੋ ਟਗਏਤ ਬੰਦ ਸਨ ਜੋ ਕਾਤਲ ਬੰਦ ਸਨ ਉਹਨਾਂ ਦੀ ਜਿਹੜੀ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੀ ਗਿਣਤੀ ਕਹਿੰਦੇ ਨੇ ਤੇ ਇੱਕ ਫਿਸਦੀ ਵੀ ਨਹੀਂ ਹੈ ਯਾਨੀ ਸੌ ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਇਹ ਵੀ ਮੈਂ ਅਰਜ਼ ਕਰਾਂ ਕਿਦਰੇ ਹਜ਼ਾਰ ਤੋਂ ਬਾਅਦ ਇੱਕਦ ਮਨੁੱਖ ਅਪਰਾਧੀ ਹੈ ਬਲਕੇ ਜਿੱਥੇ ਜਿਤਨਾ ਸਖਤ ਕਾਨੂੰਨ ਹੈ ਉਥੇ ਚੋਰੀ ਨਹੀਂ ਆ ਮੈਂ ਕੁਐਤ ਦੇਚ ਦੇਖਿਆ ਇਧਰ ਮੁੱਲਾ ਬਾੰਗ ਦੇਂਦਾ ਸਰਾਫੇ ਦੀਆਂ ਦੁਕਾਨਾਂ ਮਨੇ ਚੈਂਜਰ ਜਿਹੜੇ ਨੇ ਹਰ ਦੇਸ਼ ਦੀ ਕਰੰਸੀ ਉਹਨਾਂ ਦੀ ਦੁਕਾਨ ਤੇ ਪਈਏ ਖੁੱਲੇ ਛੋੜ ਕੇ ਚਲੇ ਜਾਂਦੇ ਨਮਜ਼ਦ ਕੋਈ ਚੋਰੀ ਨਹੀਂ ਕਰਦਾ ਚੋਰ ਨੂੰ ਸਜ਼ਾ ਬੜੀ ਸਖਤ ਹੈ 사우ਦੀ ਅਰਬ ਦੇ ਚ ਹੱਥ ਕੱਟ ਦਿੰਦੇ ਕੋਈ ਤੇ ਦੇ ਚ ਕੋੜੇ ਮਾਰਦੇ ਕਾਨੂੰਨ ਬੜਾ ਸਖਤ ਹੈ ਚੋਰੀ ਨਹੀਂ ਹੈ ਫਿਰ ਦੁਰਾਚਾਰ ਵੀ ਨਹੀਂ ਹੈ ਦੁਰਾਚਾਰ ਨੂੰ 사우ਦੀ ਅਰਬ ਦੇ ਸੰਸਾਰ ਕਰ ਦੇਣ ਗੋਡਿਆਂ ਤੱਕ ਜ਼ਮੀਨ ਦੇ ਚ ਦਬ ਕੇ ਚਾਰੋਂ ਪਾਸੇ ਪੱਥਰ ਮਾਰੋ ਔਰ ਉਹਨੇ ਚਿਰ ਤੱਕ ਪੱਥਰ ਮਾਰੋ ਜਿੰਨੇ ਚਿਰ ਤੱਕ ਗਿਰ ਨਹੀਂ ਜਾਂਦਾ ਸਜ਼ਾਵਾਂ ਬੜੀਆਂ ਸਖਤ ਨੇ ਅਪਰਾਧ ਤੇ ਨਹੀਂ ਹੈ ਉਹ ਜਿਹੜੇ ਆંકੜੇ ਇਕੱਠੇ ਕੀਤੇ ਗਏ ਨੇ ਠੀਕ ਹੈ ਅਰਬ ਦੇਸ਼ਾਂ ਚ ਇਹਨਾਂ ਪਰ ਬਹੁਤ ਥੋੜੇ ਇਹ ਆંકੜੇ ਹਜ਼ਾਰ ਤੇ ਬਾਅਦ ਇੱਕ ਵੀ ਨਹੀਂ ਬਣਦਾ ਅਪਰਾਧੀ ਰਹਿ ਗਈ ਗੱਲ ਪਾਪ ਦੀ ਮਨ ਦੇ ਤਲ ਤੇ ਕੋਈ ਬੁਰਾ ਨਾ ਸੋਚਦਾ ਹੋਵੇ ਗੁਸਤਾਖੀ maaf ਤੇ ਲੱਖਾਂ ਚ ਕੋਈ ਇੱਕ ਅੱਧਾ ਇੱਕ ਅੱਧਾ ਸੰਸਾਰ ਦੇ ਚੇਤਨਾ ਅਪਰਾਧ ਨਹੀਂ ਹੈ ਸੰਸਾਰ ਦੇ ਚ ਬਹੁਤਾ ਪਾਪ ਹੈ ਪਾਪ ਮਨ ਦੀ ਮੈਂ ਪਾਪ ਨਾਲੀ ਮਨ ਮੈਲਾ ਹੁੰਦਾ ਹੈ ਬਰੀਏ ਮਤ ਪਾਪਾਂ ਕੇ ਸੰ ਬੁਰਾ ਸੋਚਣ ਨਾਲੀ ਮਨ ਮੈਲਾ ਹੁੰਦਾ ਹੈ ਤੇ ਬੁਰਾ ਸੋਚਣਾ ਕੀ ਆਉਂਦਾ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕੋਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਚੋਰੀ ਔਰ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਦੁਰਾਚ ਸਿਰਫ ਸੋਚਣਾ ਸੋਚਣਾ ਹੀ ਮਨ ਦੀ ਮੈ ਹੈ ਅਜ ਤੱਕ ਮਨੁੱਖ ਨੇ ਇਸ ਗੱਲ ਦਾ ਬੜਾ ਮਾਣ ਕੀਤਾ ਮੈਂ ਬੁਰਾ ਕੀਤਾ ਥੋੜੀ ਐ ਸਿਰਫ ਸੋਚਿਆ ਤੇ ਕੀ ਹੋ ਗਿਆ ਬਸ ਸੋਚਿਆ ਮਨ ਤੇ ਮਹਿਲਾਉਂ ਤੂੰ ਸੋਚਦੇ ਹੀ ਮਨ ਮਹਿਲਾਉਗੇ ਔਰ ਬੁਰਾ ਮਨੁੱਖ ਕਈ ਜਨਮਾਂ ਤੋਂ ਸੋਚਦਾ ਰਿਹਾ ਹੋਵੇ ਤੂੰ ਸਿਵਾਏ ਬੁਰੇ ਸੋਚਣ ਤੋਂ ਮਨ ਦੇ ਛੁਰ ਬਚਦਾ ਕੀ ਬੁਰੇ ਵਿਚਾਰਾਂ ਤੋਂ ਹੋਰ ਬਚਦਾ ਕੀ ਪਾਪ ਹੀ ਪਾਪ ਪਾਪ ਹੀ ਪਾਪ ਮਨ ਦੇ ਚ ਹੁਣ ਇਹ ਪਾਪੀ ਮਨ ਇਹ ਮੈਲਾ ਮਨ ਜੋ ਕੁਝ ਵੀ ਕਰੇਗਾ ਮੈਲਾ ਮਿਸਮਪਤੀਸ ਤੇ ਕਰਾ ਮਨ ਮੈਲੇ ਸਭ ਕਿਛ ਮੈਲਾ ਗੁਸਤਾਖੀ ਮਾਫ ਮਨ ਮੈਲੇ ਇਹਦਾ দান ਵੀ ਮੈਲਾ ਇਹਦੇ দান ਦੇ ਚ ਹੰਕਾਰ ਦੀ ਬਦਬੋ ਹੋਵੇਗੀ ਮਨ ਮੈਲਾ ਇਹਦਾ ਗਿਆਨ ਵੀ ਮੈਲਾ ਭਾਵੇਂ ਕਿਤਨਾ ਗੈਨੀ ਹੋਵੇ ਇਹਦੇ ਗਿਆਨ ਦੇ ਚ ਵੀ ਹੰਕਾਰ ਦੀ ਬਦਬੋ ਹੋਵੇਗੀ ਮਨ ਮੈਲਾ ਇਹਦੀ ਸੇਵਾ ਵੀ ਮੈਲੀਏ ਇਦੀ ਸੇਵਾ ਦੇ ਚ ਵੀ ਹੰਕਾਰ ਦੀ ਬਦਬੋ ਹੈ ਮਨ ਮੈਲੇ ਸਭ ਕਿਛ ਮੈਲਾ ਤਨ ਦੋ ਤੇ ਮਨ ਹਜ